ਪੂਰੇ ਭਾਗ ਸਤ ਸੰਗ ਲਹੇ, ਸਤਿਗੁਰ ਭੇਟੇ ਜਿਸ ਆਏ। Thought perfect good destiny, one finds the Sat Sangat, the true congregation, and come to meet with the true Guru. ਪੂਰੇ ਭਾਗ ਸਤ ਸੰਗ ਲਹੇ, ਪੂਰੇ ਭਾਗਾਂ ਦੇ ਨਾਲ ਹੀ ਸਤ ਸੰਗ ਦਾ ਲਾਹਾ ਖੱਟਿਆ ਜਾਂਦਾ ਹੈ। ਲਹੇ ਮਤਲਬ ਲਾਹਾ, ਲਾਭ ਹੁੰਦਾ ਹੈ। ਐਵੇਂ ਕਿਸੇ ਨੂੰ ਧੱਕੇ ਦੇ ਨਾਲ ਉਪਦੇਸ਼ ਵੀ ਨਹੀਂ ਦਿੱਤਾ ਜਾਂਦਾ, ਧੱਕੇ ਦੇ ਨਾਲ ਕਿਸੇ ਨੂੰ ਸਤਸੰਗ 'ਚ ਨਹੀਂ ਬਿਠਾਇਆ ਜਾ ਸਕਦਾ, ਧੱਕੇ ਨਾਲ ਕਿਸੇ ਨੂੰ ਪਾਠ ਜਾਂ ਧਰਮ ਤਬਦੀਲੀ ਦੇ ਵਿੱਚ ਨਹੀਂ ਪਰਿਵਰਤਿਤ ਕੀਤਾ ਜਾ ਸਕਦਾ। ਜਿਵੇਂ ਸਤਿਗੁਰ ਭੇਟੇ ਜਿਸ ਹੈ, ਜਿਹਨੂੰ ਸਤਿਗੁਰ ਖੁਦ ਆਪਣੀ ਕਿਰਪਾ ਦੇ ਨਾਲ ਭੇਟ ਦਾ ਵਰਦਾਨ ਕਰਦਾ ਹੈ ਕਿ ਚੱਲ ਤੇਰਾ ਤੇਰੀ ਦਰਗਾਹ ਦੇ ਵਿੱਚ ਹਾਜ਼ਰੀ ਹੈ, ਚੱਲ ਤੈਨੂੰ ਮੈਂ ਯਾਦ ਕਰਦਾ, ਤੈਨੂੰ ਪਤਾ ਨਹੀਂ ਸਤਿਗੁਰੂ ਨਾਲ ਗੱਲਾਂ ਹੋਣ ਲੱਗ ਜਾਂਦੀਆਂ। ਦੂਜਾ ਬੰਦਾ ਇਹ ਗੱਲ ਨਹੀਂ ਸਮਝ ਸਕਦਾ। ਇਸ ਕਰਕੇ ਧੱਕੇ ਨਾਲ ਕਿਸੇ ਨੂੰ ਉਪਦੇਸ਼ ਵੀ ਨਹੀਂ ਦਿੱਤਾ ਜਾ ਸਕਦਾ। ਜਦੋਂ ਅਕਲ ਆਉਣੀ ਹੈ, ਠੋਕਰ ਖਾ ਕੇ ਹੀ ਆਉਣੀ ਹੈ। ਇਸ ਲਈ ਆਪਣੀ ਮੈਮਰੀ ਤੇ ਆਪਣੀ ਸੋਚ ਕਿਸੇ ਮੂਰਖ ਤੇ ਖਰਾਬ ਨਾ ਕਰਿਓ। ਤੁਸੀਂ ਆਪਣੀ ਜਗ੍ਹਾ ਸਹੀ ਹੋ, ਉਹ ਆਪਣੀ ਜਗ੍ਹਾ ਸਹੀ ਹੈ।